Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਚੈਨਲ ਦੇ ਰਾਹੀਂ, ਮਾਧਿਅਮ ਰਾਹੀਂ ਜੋ ਤੁਸੀਂ ਸਵਾਲ ਕੀਤਾ ਹੈ ਕਿ ਦੂਸਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਉਤਾਰੇ ਆ ਮੈਦਾਨ ਦੇ ਵਿੱਚ, ਜਿਵੇਂ ਆਮ ਆਦਮੀ ਪਾਰਟੀ ਨੇ ਬਾਹਰੋਂ ਲਿਆ ਕੇ ਸੰਗਰੂਰ ਤੋਂ ਲਿਆ ਕੇ ਕਰਮਜੀਤ ਅਨਮੋਲ ਨੂੰ ਲਾਇਆ। BJP ਨੇ ਹੰਸਰਾਜ ਹੰਸ, ਜਿਹੜਾ ਪਹਿਲਾਂ ਦਿੱਲੀ ਤੋਂ MP ਰਹੇ ਨੇ, ਉਹਨਾਂ ਨੂੰ ਇੱਥੇ ਉਤਾਰਿਆ। ਅਕਾਲੀ ਦਲ ਨੇ ਵੀ ਹਜੇ ਪੱਤੇ ਨਹੀਂ ਖੋਲ੍ਹੇ ਤੇ Congress ਦੀ ਉਮੀਦ ਹੈ ਕਿ 2-4 ਦਿਨ ਦੇ ਵਿੱਚ ਵਿੱਚ ਜਿਹੜਾ ਕੈਂਡੀਡੇਟ ਐਲਾਨ ਹੋ ਜਾਏਗਾ, ਜਿਸ ਦੇ ਵਿੱਚ Congress ਪਾਰਟੀ ਵੱਲੋਂ ਮੈਂ ਅਪਲਾਈ ਕੀਤਾ ਹੋਇਆ, ਹੋਰ ਵੀ ਮਤਲਬ 20-25 ਬੰਦਿਆਂ ਨੇ Congress ਪਾਰਟੀ ਵੱਲੋਂ ਅਪਲਾਈ ਕੀਤਾ ਸੀ। ਪਰ ਹੁਣ ਜਿਹੜਾ ਦਿੱਲੀ ਜਿਹੜੇ ਨਾਂ ਗਏ ਆ, ਉਹਨਾਂ ਦੇ ਵਿੱਚੋਂ ਦੋ ਤਿੰਨ ਨਾਂ ਨੇ, ਉਹਨਾਂ ਦੇ ਵਿੱਚੋਂ ਪਾਰਟੀ ਨੇ ਫੈਸਲਾ ਕਰਨਾ ਹੈ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਕਿਹੜਾ ਆਦਮੀ ਜਿਹੜਾ ਲੋਕਲ ਹੈ ਉਸ ਨੂੰ ਉਤਾਰਿਆ ਜਾਵੇ, ਜਿਸ ਦੇ ਨਾਲ ਲੋਕ ਜੁੜੇ ਹੋਣ। ਤਾਂ ਮੈਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਮੀਟਿੰਗਾਂ ਕਰ ਰਿਹਾ, ਸੁਣ ਰਿਹਾ, ਲੋਕਾਂ ਦੇ ਵਿਚਾਰ ਵੀ ਆ ਰਹੇ ਨੇ ਕਿ ਸਾਰੇ ਲੋਕ ਇਹ ਸਮਝਦੇ ਨੇ ਕਿ ਜਿਹੜੇ ਗਾਇਕ ਲੋਕ ਨੇ ਜਾਂ ਫਿਲਮਾਂ ਦੇ ਵਿੱਚ ਕੰਮ ਕਰਨ ਵਾਲੇ ਨੇ, ਉਹ ਚੁਟਕਲੇਬਾਜ਼ੀ ਸੁਣਾ ਕੇ ਲੋਕਾਂ ਨੂੰ ਭਰਮਾ ਕੇ ਵੋਟ ਤਾਂ ਲੈ ਸਕਦੇ ਆ, ਪਰ 5 ਸਾਲ ਬਾਅਦ ਉਹਨਾਂ ਨੂੰ 5 ਸਾਲ ਫਿਰ ਜਿਹੜੇ ਵੋਟਰ ਨੇ ਗਾਲਾਂ ਕੱਢਦੇ ਨੇ। ਕਿਉਂ ਕੱਢਦੇ ਨੇ? ਕਿਉਂਕਿ ਉਹਨਾਂ ਕੋਲ ਸਮਾਂ ਹੀ ਨਹੀਂ ਹੁੰਦਾ। ਹੁਣ ਕਰਮਜੀਤ ਅਨਮੋਲ ਹੈ, ਉਹ ਫਿਲਮਾਂ 'ਚ ਕੰਮ ਕਰਦਾ ਹੈ। ਫਿਲਮਾਂ 'ਚ ਕੰਮ ਕਰਦਿਆਂ ਹੋਇਆਂ ਤਾਂ ਜਦੋਂ ਉਹਨੂੰ ਕੈਂਡੀਡੇਟ ਇੱਥੋਂ ਉਤਾਰਤਾ, ਤਾਂ ਪੱਤਰਕਾਰਾਂ ਨੇ ਉਹਨੂੰ ਸਵਾਲ ਪੁੱਛਿਆ ਵੀ ਤੁਹਾਡੀ ਇੱਕ ਫਿਲਮ ਬਣ ਰਹੀ ਹੈ, ਵੀ ਕੀ ਤੁਸੀਂ ਉਹਦੇ ਵਿੱਚ ਕੰਮ ਕਰਨਾ ਬੰਦ ਕਰੋਗੇ? ਤਾਂ ਕਰਮਜੀਤ ਅਨਮੋਲ ਦਾ ਇਹ ਬਿਆਨ ਸੀ ਕਿ ਉਹ ਮੇਰੀ ਰੋਜੀ ਰੋਟੀ ਹੈ। ਮੈਂ ਆਪਣੀ ਉਦਾਹਰਨ ਦੇਣਾ ਚਾਹੁੰਦਾ, ਮੈਂ MLA ਰਿਹਾ ਹਾਂ। ਰੋਜੀ ਰੋਟੀ ਤਾਂ ਸਾਰੇ ਮਤਲਬ ਕਮਾਉਂਦੇ ਆ, ਰੋਟੀ ਖਾਂਦੇ ਆ, ਸਾਰੇ ਰੋਟੀ ਖਾਂਦੇ ਆ, ਕੋਈ ਚੰਗੀ ਖਾਂਦਾ, ਕੋਈ ਮਾੜੀ ਖਾਂਦਾ। ਤਾਂ ਉਹ ਜਿਹੜੀ ਫਿਲਮ ਦੇ ਵਿੱਚ ਉਹ ਕੰਮ ਕਰਨ ਵਾਸਤੇ ਜਾਣਾ ਉਹਨੇ, ਫਿਲਮ ਦੇ ਵਿੱਚ ਕਿੱਥੇ ਬਣਦੀ ਹੈ? ਬੰਬੇ ਵੀ ਬਣਦੀ ਹੈ, ਬਾਹਰ ਕੈਨੇਡਾ ਦੇ ਵਿੱਚ ਚਲੇ ਜਾਂਦੇ ਆ, ਆਸਟ੍ਰੇਲੀਆ ਦੇ ਵਿੱਚ ਚਲੇ ਜਾਂਦੇ ਆ, 5-5, 6-6 ਮਹੀਨੇ ਮੁੜਦੇ ਨਹੀਂ। ਤੇ ਜਿਹੜੇ ਆ
ਨਹੀਂ, ਉਹਨਾਂ ਨੇ ਤਾਂ ਦਾਅਵਾ ਕੀਤਾ ਸੀ ਕਿ Faridkot ਦੇ ਵਿੱਚ ਹੀ ਜਿਹੜੀ ਮੈਂ ਫਿਲਮ ਬਣਾਉਂਗਾ ਜੀ।
ਨਹੀਂ, ਫਿਲਮ ਦਾਅਵਾ ਤਾਂ ਉਹਨੇ ਹੁਣ ਰਿਹਾਇਸ਼ ਵੀ ਮੈਨੂੰ ਲੱਗਦਾ Faridkot ਕਰ ਲਈ ਹੈ। ਮੈਂ Faridkot ਦੇ ਵਿੱਚ ਲੋਕਲ ਕੈਂਡੀਡੇਟ ਹੋਣ ਦੇ ਨਾਤੇ ਮੈਂ ਉੱਥੋਂ ਸਵਾਲ ਪੁੱਛਣਾ ਚਾਹਾਂਗਾ ਕਿ ਅੱਜ ਤੋਂ ਮਹੀਨਾ ਪਹਿਲਾਂ ਕਿਤੇ Faridkot ਦੇ ਵਿੱਚ ਗੇੜਾ ਵੀ ਮਾਰਿਆ ਹੋਵੇ? Faridkot ਦੇ ਪਿੰਡਾਂ ਦੇ ਵਿੱਚੋਂ ਮੈਨੂੰ ਇੱਕ ਹਲਕੇ ਦੇ ਵਿੱਚ ਪੰਜ ਪਿੰਡ ਵੱਡੇ ਦੱਸਦੇ ਵੀ ਇੱਕ ਹਲਕੇ ਦੇ ਵਿੱਚ ਆਹ ਪੰਜ ਪਿੰਡ ਵੱਡੇ ਆ, ਕਿਵੇਂ ਉੱਥੋਂ ਦਾ ਵਸਨੀਕ ਬਣ ਸਕਦਾ? ਸੰਗਰੂਰ ਤੋਂ ਇਹਦੀ ਚਰਚਾ ਚੱਲ ਰਹੀ ਸੀ, ਸੰਗਰੂਰ ਤੋਂ ਮਤਲਬ ਉਧਰੋਂ ਹਿੱਟ ਵੱਜੀ ਤੇ ਇੱਧਰਲੇ ਪਾਸੇ ਗੇਂਦ ਆ ਗਈ। ਤਾਂ ਲੋਕ ਸਵਾਲ ਕਰਦੇ ਆ ਕਿ ਅਸੀਂ ਕੰਮ ਕਿਹਤੋਂ ਕਰਾਉਣੇ ਆ?
ਮਾਸਟਰ ਬਲਦੇਵ ਸਿੰਘ Faridkot ਦੇ ਵਿੱਚ 35 ਸਾਲ ਹੋ ਗਏ ਰਹਿੰਦੇ ਨੇ। ਮਾਸਟਰ ਬਲਦੇਵ ਸਿੰਘ ਦਾ ਘਰ ਬਾਰ ਤਾਂ ਛੱਡ ਕੇ ਹੁਣ ਜਾਂ ਮੈਂ ਛੱਡਦਾ, ਚਾਹੇ ਮੈਨੂੰ ਟਿਕਟ ਮਿਲਦੀ ਹੈ ਜਾਂ ਜਿੱਤਦਾ ਹੈ, ਤਾਂ ਮਾਸਟਰ ਬਲਦੇਵ ਸਿੰਘ ਤਾਂ Faridkot ਹੀ ਰਹਿਣਾ। ਇਹ ਜਿਹੜੇ ਬਾਹਰੋਂ ਉੱਡ ਕੇ ਆਏ ਹੋਏ ਆ, ਇਹਨਾਂ ਨੇ ਉਵੇਂ ਉਡਾਰੀ ਮਾਰ ਦੇਣੀ ਹੈ। ਇਵੇਂ ਹੰਸਰਾਜ ਹੈ। ਹੰਸਰਾਜ ਜਦੋਂ ਜਲੰਧਰ ਦੇ ਵਿੱਚ ਦੋ ਤਿੰਨ ਵਾਰੀ ਇਹ ਖੜਾ, ਐਮਪੀ ਵੀ ਖੜਾ, ਇਹ ਬਣ ਨਹੀਂ ਸਕੇ। ਮੁੜ ਕੇ ਬੀਜੇਪੀ ਨੇ ਲੈ ਜਾ ਕੇ ਉੱਥੇ ਚੱਕਿਆ ਤੇ ਉੱਥੋਂ ਦਿੱਲੀ ਤੋਂ ਐਮਪੀ ਬਣਾ ਲਿਆ। ਉਦੋਂ ਮੇਰੇ ਹੁਣ ਉਹ ਮੈਂ ਕੋਸ਼ਿਸ਼ ਕਰ ਰਿਹਾ ਵੀ ਇੱਕ ਦੋ ਦਿਨਾਂ ਦੇ ਵਿੱਚ ਉਹਦੀ ਜਿਹੜੀ ਬਾਈਟ ਹੈ ਉਹ ਨਿਕਲੇ। ਇਹਨੇ Punjab ਪ੍ਰਤੀ ਬਹੁਤ ਘਟੀਆ ਸ਼ਬਦ ਬੋਲੇ ਹੋਏ ਆ ਵੀ Punjab ਵਾਲਿਆਂ ਨੇ ਮੇਰੇ ਨਾਲ ਆਹ ਕੁਛ ਕੀਤਾ ਤੇ ਦਿੱਲੀ ਵਾਲਿਆਂ ਨੇ ਮੈਨੂੰ ਐਮਪੀ ਬਣਾਤਾ। ਪਿੰਡਾਂ ਦੇ ਵਿੱਚ ਬੀਜੇਪੀ ਨੂੰ ਵੜਨ ਨਹੀਂ ਦੇਣਾ। ਕਿਉਂ? ਕਿਉਂਕਿ ਬੀਜੇਪੀ ਨੇ ਤੇ ਆਮ ਆਦਮੀ ਪਾਰਟੀ ਨੇ ਰਲ ਕੇ ਜਿਹੜੇ ਤਿੰਨ ਕਾਨੂੰਨਾਂ ਦੀ ਗੱਲ ਚੱਲਦੀ ਸੀ, ਕਿਸਾਨਾਂ ਨੇ ਤਿੰਨ ਕਾਨੂੰਨਾਂ ਦੇ ਵਿੱਚ ਉੱਥੇ ਦਿੱਲੀ ਦੇ ਵਿੱਚ ਧਰਨਾ ਦਿੱਤਾ ਹੋਇਆ ਸੀ ਤੇ ਉਹ ਪਰਸੋਂ ਲਾਗੂ ਕੀਤਾ। ਇੱਕ ਕਾਨੂੰਨ ਲਾਗੂ ਕੀਤਾ ਬੀਜੇਪੀ ਨੇ, ਉਹ ਤੋਂ ਡੰਡਾ ਮਾਰਿਆ ਤੇ ਭਗਵੰਤ ਮਾਨ ਨੇ ਲਾਗੂ ਕਰਤਾ। ਕੀ ਉਹ ਸੈਲੋ ਕਣਕ ਦੇ ਵੱਡੇ ਵੱਡੇ ਜਿਹੜੇ ਡਰਮ ਜਿਹੜੇ ਤੁਸੀਂ ਦੇਖਦੇ ਹੋ, ਡੱਬੂ ਜਦੋਂ ਜਾਂਦੇ ਹੋ ਤਾਂ ਉਹਦੇ ਵਿੱਚ ਉਸ ਤਰ੍ਹਾਂ ਦੇ 35 ਜਿਹੜੇ ਹੋਰ ਬਣਾਉਣੇ। ਉਹਦੇ ਵਿੱਚ ਕੀ ਹੋਣਾ ਹੈ? ਕਿਸਾਨਾਂ ਨੂੰ ਕਿਤੇ ਨਾ ਕਿਤੇ ਰਾਹਤ ਤਾਂ ਮਿਲਦੀ ਹੈ, ਕਿਉਂਕਿ ਉਹ ਛਾਣਦੇ ਨਹੀਂ, ਉਹ ਸਿੱਧਾ ਹੀ ਉਹ ਚਲੇ ਜਾਂਦੇ ਨੇ।
ਨਹੀਂ, ਇੱਕ
ਮਜ਼ਦੂਰਾਂ ਨੇ ਵੀ ਉਹਦੇ ਵਿੱਚ ਘਾਟਾ ਪੈਣਾ। ਜਦੋਂ ਮੰਡੀਆਂ ਦੇ ਵਿੱਚ ਕਣਕ ਨਹੀਂ ਜਾਵੇਗੀ, ਉੱਥੇ ਛਾਣਦੇ ਵੀ ਹੈ, ਤੋਲਦੇ ਵੀ ਹੈ, ਸਾਰਾ ਕੁਝ ਕਰਦੇ ਨੇ, ਉਹਨਾਂ ਦੀ ਮਜ਼ਦੂਰੀ ਵੀ ਜਾਣੀ ਹੈ। ਤਾਂ ਸਾਨੂੰ ਇਸ ਟਾਈਮ ਜਿਹੜਾ ਹੈ Punjab ਬਚਾਉਣ ਦੀ ਲੋੜ ਹੈ, ਮਜ਼ਦੂਰਾਂ ਨੂੰ ਵੀ ਬਚਾਉਣ ਦੀ ਲੋੜ ਹੈ। ਜੇ ਕਿਸਾਨ ਨੂੰ ਬਚਾਉਣ ਦੀ ਲੋੜ ਹੈ, ਨਾਲ ਉਹਦੇ ਵਿੱਚ ਮਜ਼ਦੂਰ ਵੀ ਮਰਦਾ ਹੈ। ਤਾਂ ਭਗਵੰਤ ਮਾਨ ਦਾ ਜਿਹੜਾ ਕੰਮ ਹੈ, ਹਾਥੀ ਕੇ ਦਾੰਤ ਦਿਖਾਉਣ ਨੂੰ ਔਰ ਖਾਣ ਨੂੰ ਹੋਰ, ਇਹ ਗੱਲਾਂ ਹੋਰ ਕਰਦੇ ਆ। ਇਹਨਾਂ ਦੇ ਜਿਹੜੇ ਚਾਰ ਵੱਡੇ ਲੀਡਰ, ਮੁੱਖ ਮੰਤਰੀ ਕੇਜਰੀਵਾਲ, ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ, ਸੰਜੇ ਸਿੰਘ, ਫਿਰ ਇੱਕ ਜਿਹੜਾ ਹੈਗਾ ਜੈਨ, ਇਹ ਚਾਰੇ ਮੰਤਰੀ ਅੰਦਰ ਹੈ ਘੁਟਾਲੇ ਦੇ ਵਿੱਚ। ਤੇ ਉਹੀ ਘੁਟਾਲਾ ਇੱਥੇ Punjab ਦੇ ਵਿੱਚ ਵੀ ਹੋਇਆ ਹੋਇਆ। ਘੁਟਾਲੇ ਦਾ ਕੀ ਸੀਗਾ? ਸ਼ਰਾਬ ਦਾ ਘੁਟਾਲਾ। ਉਹਦੇ ਸ਼ਰਾਬ ਦੇ ਜਿਹੜੇ ਠੇਕੇਦਾਰ ਨੇ, ਉਹਨਾਂ ਨੂੰ ਉੱਥੇ ਜਿਹੜੇ Punjab ਆਪਣੇ ਦਿੱਲੀ ਦੇ ਸਾਰੇ ਦੇ ਸਾਰੇ ਜਿਹੜੇ ਠੇਕੇ ਉਹਨਾਂ ਨੂੰ ਦੇ ਦਿੱਤੇ। ਪਹਿਲਾਂ ਸਰਕਾਰ ਦੇ ਕੋਲੇ ਠੇਕੇ ਹੁੰਦੇ ਸੀ, ਉੱਥੋਂ ਪੈਸਾ ਇਹਨਾਂ ਨੇ ਬਚਾਇਆ, ਬਚਾਇਆ ਨਹੀਂ, ਖਾਧਾ। ਉਹ ਇਹਨਾਂ ਨੇ ਲਾਗੂ ਕੀਤੀ ਇੱਥੇ।
ਹਾਂਜੀ ਸਰ।
ਜਿਵੇਂ ਦਿੱਲੀ ਦੇ ਵਿੱਚ ਇਹਨਾਂ ਨੇ ਘੁਟਾਲਾ ਕੀਤਾ ਹੈ ਸ਼ਰਾਬ ਦੇ ਮਸਲੇ ਦੇ ਵਿੱਚ, ਇਹਨਾਂ ਨੇ ਬਹੁਤ ਸਾਰੇ ਪੈਸਾ ਖਾਧਾ, ਕਰੋੜਾਂ ਰੁਪਏ। ਉਸ ਦੇ ਇਵਜ਼ ਦੇ ਵਿੱਚੋਂ ਈਡੀ ਨੇ ਇਹਨਾਂ ਨੂੰ ਅੱਜ ਜੇਲ੍ਹ ਦੇ ਵਿੱਚ ਬੈਠੇ ਨੇ। ਕੇਜਰੀਵਾਲ ਸਭ ਤੋਂ ਇਮਾਨਦਾਰ, ਮੈਂ ਆਮ ਆਦਮੀ ਪਾਰਟੀ ਤੋਂ MLA ਰਿਹਾ ਜੈਤੋ ਤੋਂ। ਸਾਨੂੰ 3 ਸਾਲ 4 ਸਾਲ ਪਹਿਲਾਂ ਪਤਾ ਲੱਗ ਗਿਆ ਸੀ ਇਹ ਬੰਦੇ ਜਿਹੜੇ ਹੈ ਬਾਹਰੋਂ ਆਏ ਹੋਏ Punjab ਤੇ ਕਬਜ਼ਾ ਵੀ ਕਰਨਾ ਚਾਹੁੰਦੇ ਆ ਔਰ Punjab ਨੂੰ ਗੁੰਮਰਾਹ ਕਰਕੇ ਇਹ ਲੁੱਟਣਾ ਵੀ ਚਾਹੁੰਦੇ ਆ। ਅੱਜ ਲੁੱਟ ਰਹੇ ਆ। ਆਮ ਆਦਮੀ ਪਾਰਟੀ ਦਲਿਤ ਵਿਰੋਧੀ ਹੈ। ਹੁਣ ਮੈਂ ਤੁਹਾਨੂੰ ਸਾਬਤ ਕਰਕੇ ਦੱਸਦਾ ਵੀ ਕਿਵੇਂ ਦਲਿਤ ਵਿਰੋਧੀ ਆ। ਕੇਜਰੀਵਾਲ ਦੇ ਬਹੁਤ ਸਾਰੇ ਬਿਆਨ ਅਖਬਾਰਾਂ ਦੇ ਵਿੱਚ ਲੱਗੇ ਹੋਏ ਆ ਵੀ ਜਿਹੜੀ ਰਿਜ਼ਰਵੇਸ਼ਨ ਬੰਦ ਹੋਣੀ ਚਾਹੀਦੀ ਹੈ। ਕਿਉਂ? ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਜਿਹੜੇ ਅਧਿਕਾਰ ਲੈ ਕੇ ਦਿੱਤੇ ਆ, ਉਹਦੇ ਨਾਲ ਨਾਲ ਫਰਜ਼ ਵੀ ਲੈ ਕੇ ਦਿੱਤੇ ਆ। ਇਹਨਾਂ ਨੇ ਕੀ ਹੈ, ਇੱਕ ਐਸਸੀ ਕਮਿਸ਼ਨ ਹੈ ਆਪਣੇ Punjab ਦੇ ਅੰਦਰ, ਸਭ ਤੋਂ ਪਹਿਲਾਂ ਤਾਂ ਉਹ 'ਤੇ ਘੋੜਾ ਮਾਰਿਆ। ਸਭ ਤੋਂ ਪਹਿਲਾਂ ਉਹ 'ਤੇ ਘੋੜਾ ਕੀ ਵੱਜਿਆ, ਉਹਦੇ 11 ਮੈਂਬਰ ਸੀ, 5 ਮੈਂਬਰ ਜਿਹੜੇ ਉਹਦੇ ਖਤਮ ਕਰਤੇ, ਉਹਨਾਂ ਦੀ ਸੀਟਾਂ ਜਿਹੜੀਆਂ ਖਤਮ ਕਰਤੀਆਂ। ਦੂਜੇ ਨੰਬਰ ਤੇ ਹੈ ਕਿ ਜਿਹੜਾ ਐਸਸੀ ਕਮਿਸ਼ਨ ਦਾ ਮੈਂਬਰ ਬਣਦਾ ਸੀ ਜਾਂ ਚੇਅਰਮੈਨ ਬਣਦਾ ਸੀ, ਉਹ 6 ਸਾਲ ਵਾਸਤੇ ਸੀ। ਇਹਨਾਂ ਨੇ ਬਕਾਇਦਾ ਵਿਧਾਨ ਸਭਾ ਦੇ ਅੰਦਰ ਇਹ ਬਿੱਲ ਪਾਸ ਕਰਤਾ ਕਿ ਜਿਹੜਾ ਐਸਸੀ ਕਮਿਸ਼ਨ ਦਾ ਚੇਅਰਮੈਨ ਜਾਂ ਮੈਂਬਰ ਹੋਊਗਾ, ਉਹ 3 ਸਾਲ ਵਾਸਤੇ ਹੋਊਗਾ। ਜਿਹੜਾ ਇਹ ਐਸਸੀ ਕਮਿਸ਼ਨ ਹੈ ਜਾਂ ਉਹਦੇ ਮੈਂਬਰ ਨੇ, ਉਹ ਜਿੱਥੇ ਵੀ ਕਿਸੇ ਗਰੀਬ ਪਰਿਵਾਰ ਨਾਲ ਧੱਕਾ ਹੁੰਦਾ, ਉੱਥੇ ਉਹ ਕੋਸ਼ਿਸ਼ ਕਰਦੇ ਆ ਕਿ ਉਸ ਨੂੰ ਸੁਲਝਾਇਆ ਜਾ ਸਕੇ। ਲਗਭਗ ਐਸਸੀ ਕਮਿਸ਼ਨ ਦਾ ਜਿਹੜਾ ਚੇਅਰਮੈਨ ਆ, ਜਿਹੜਾ ਉਹਦਾ ਅਹੁਦਾ ਹੈ, ਇਹ 3-4 ਸਾਲ ਤੋਂ ਜਿਹੜਾ ਉਹ ਖਾਲੀ ਪਿਆ। ਜੇ ਭਗਵੰਤ ਮਾਨ ਐਸਸੀ ਵੋਟਾਂ ਦੇ ਵੱਲ ਕਰਦਾ ਵੀ ਮੇਰੇ ਐਸਸੀ ਵੋਟਰ ਨੇ, ਤਾਂ ਇਹ 2 ਸਾਲਾਂ ਦੇ ਵਿੱਚ ਇਹਨੂੰ ਅਹੁਦਾ ਉਹ ਭਰਨਾ ਚਾਹੀਦਾ ਜੀ। ਕਾਰਜਕਾਰੀ ਕੋਈ ਬਣਾਇਆ ਹੋਇਆ, ਉਹ ਜਨਰਲ ਦੇ ਵਿੱਚੋਂ ਬਣਾਇਆ। ਦੇਖੋ, ਦਲਿਤਾਂ ਦੇ ਵਿੱਚ ਇਹਨਾਂ ਨੇ ਇੱਕ ਹੋਰ ਇਹਨਾਂ ਨੇ ਕੀਤਾ ਕਿ 8 ਘੰਟੇ ਦਾ ਕੰਮ ਹੈ ਪੂਰੇ Punjab ਨਹੀਂ, ਪੂਰੇ ਇੰਡੀਆ ਦੇ ਵਿੱਚ ਵੀ ਜਿਹੜਾ ਕੋਈ ਗਰੀਬ ਪਰਿਵਾਰ ਆ, ਉਹ 8 ਘੰਟੇ, ਚਾਹੇ ਖੇਤ ਹੈ, ਚਾਹੇ ਕੋਈ ਕਾਰਖਾਨਾ ਹੈ, ਚਾਹੇ ਕੋਈ ਫੈਕਟਰੀ ਹੈ, ਉਹਦੇ ਵਿੱਚ 8 ਘੰਟੇ ਕੰਮ ਕਰਨਾ। ਇਹਨਾਂ ਨੇ ਇੱਕ ਬਿੱਲ ਲਿਆ ਕੇ ਇਹ ਪਾਸ ਕਰਤਾ ਕਿ 12 ਘੰਟੇ ਕੰਮ ਹੋਊ, ਵੀ ਇੱਕ ਮਜ਼ਦੂਰ 12 ਘੰਟੇ ਕੰਮ ਕਰੂਗਾ। ਇਹ ਦਲਿਤ ਵਿਰੋਧੀ ਨਹੀਂ? ਫਿਰ ਇਹ ਵੀ ਹੈ ਕਿ ਜਦੋਂ ਵੀ ਤੁਸੀਂ ਪਿਛਲੇ ਸਮੇਂ ਦੇ ਵਿੱਚ ਦੇਖ ਰਹੇ ਹੋ, ਸਾਲ ਡੇਢ ਸਾਲ 11 ਲੱਖ ਤੋਂ ਉੱਪਰ, 11 ਲੱਖ ਤੋਂ ਉੱਪਰ ਜਿਹੜੇ ਇਹਨਾਂ ਨੇ ਜਿਹੜੇ ਹੈ ਕਣਕ ਵਾਲੇ ਰਾਸ਼ਨ ਕਾਰਡ ਵਾਲੇ ਕਾਰਡ ਕੱਟ ਬੰਦ ਕਰਤੇ, ਕੱਟਤੇ ਸਾਰੇ। ਹੁਣ ਵੋਟਾਂ ਆਉਣੀਆਂ ਸੀਗੀਆਂ, ਹੁਣ ਉਹ ਹੀ 11 ਦੇ ਲੱਖ ਜੇ ਉਹਨਾਂ ਦੀ ਗਲਤ ਸੀ ਤੇ ਇਹਨਾਂ ਨੇ 2 ਸਾਲਾਂ ਦੇ ਵਿੱਚ ਠੀਕ ਕਿਉਂ ਨਹੀਂ ਕੀਤੇ? ਹੁਣ ਵੋਟਾਂ ਆ ਗਈਆਂ, ਹੁਣ ਗਰੀਬਾਂ ਦੀਆਂ ਵੋਟਾਂ ਲੈਣੀਆਂ ਤੇ ਹੁਣ ਉਹ ਜਿਹੜੇ ਚੱਕ ਕੇ 11 ਲੱਖ ਦੇ 11 ਲੱਖ ਉਹ ਸਾਰੇ ਦੇ ਸਾਰੇ ਉਹਨਾਂ ਨੂੰ ਫੇਰ ਰਾਸ਼ਨ ਮਿਲ ਜੂਗਾ। ਲੋਕਾਂ ਨੂੰ ਬੁੱਧੂ ਬਣਾਉਣਾ ਬੰਦ ਕਰਨ, ਚੁਟਕਲੇਬਾਜ਼ੀ ਬੰਦ ਕਰਨ। ਜੇ Punjab ਦੇ ਅੰਦਰ ਲੋਕਾਂ ਨੇ ਤੁਹਾਨੂੰ 92 MLA ਦਿੱਤੇ ਆ, ਜੇ ਲੋਕ ਕੁਰਸੀ ਦੇਣਾ ਚਾਹੁੰਦੇ ਤੇ ਕੁਰਸੀ ਤੋਂ ਲਾਹੁਣਾ ਵੀ ਜਾਣਦੇ ਆ। ਆਹ ਦਿਨ ਅੱਜ ਪਤਾ ਲੱਗ ਜੂਗਾ ਇਹਨਾਂ Lok Sabha ਚੋਣਾਂ ਦੇ ਵਿੱਚ ਕਿ ਲੋਕਾਂ ਨੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ। ਲੋਕ ਜਿਹੜੇ ਗਰੀਬ ਲੋਕ ਆ ਜਾਂ ਕਿਸਾਨ ਆ ਜਾਂ ਮਜ਼ਦੂਰ ਹੈ, ਜਿਹੜੇ ਕਿਸਾਨਾਂ ਦੇ ਜਿਹੜੇ ਅੱਜ ਤਿੰਨ ਬਿੱਲ ਦੇ ਵਿੱਚੋਂ ਇੱਕ ਬਿੱਲ ਜਿਹੜਾ ਉਹਨਾਂ ਨੇ ਪਾਸ ਕਰਤਾ, ਉਹ ਦੱਸਣਗੇ ਨਾ ਹੁਣ ਲੋਕ।
ਤਾਂ ਮੇਰੀ ਤੁਹਾਡੇ ਜਰੀਏ, ਤੁਹਾਡੇ ਚੈਨਲ ਦੇ ਰਾਹੀਂ ਲੋਕਾਂ ਨੂੰ ਅਪੀਲ ਹੈ, ਇੱਕ ਤਾਂ ਇਹ ਖਿਆਲ ਰੱਖਣਾ ਹੈ ਕਿ ਬਾਹਰੋਂ Lok Sabha ਹਲਕਾ Faridkot ਜਾਂ ਕੋਈ ਹੋਰ ਹਲਕਾ ਵੀ ਹੈ, ਬਾਹਰਲੇ ਉਮੀਦਵਾਰਾਂ ਤੇ ਵਿਸ਼ਵਾਸ ਨਾ ਕਰੋ। ਤੁਹਾਨੂੰ ਗੁੰਮਰਾਹ ਕਰਕੇ, ਤੁਹਾਨੂੰ ਚੁਟਕਲੇਬਾਜ਼ੀ ਸੁਣਾ ਕੇ ਇੱਥੋਂ ਤੁਹਾਡੀਆਂ ਵੋਟਾਂ ਲੈ ਕੇ ਮੁੜ ਕੇ ਉਹਨਾਂ ਨੇ ਇੱਥੇ ਤੁਹਾਡੇ ਕੋਲੇ ਨਹੀਂ ਆਉਣਾ। ਦੂਸਰਾ ਇਹ ਹੈ ਕਿ ਮੇਰੀ Congress ਪਾਰਟੀ ਨੂੰ ਵੀ ਅਪੀਲ ਹੈ ਕਿ Lok Sabha Faridkot ਦੀ ਜੇ ਸੀਟ ਜਿੱਤਣੀ ਹੈ, ਆਮ ਆਦਮੀ ਪਾਰਟੀ ਤੋਂ ਕਰਮਜੀਤ ਅਨਮੋਲ, ਉਹ ਵੀ ਬਾਹਰੋਂ ਹੈ, ਹੰਸਰਾਜ ਜੀ ਹੰਸ ਬੀਜੇਪੀ ਵੱਲੋਂ ਨੇ, ਉਹ ਵੀ ਬਾਹਰੋਂ ਹੈ। ਇਹਨਾਂ ਤੇ ਲੋਕ ਬਹੁਤ ਦੁਖੀ ਹੈ, ਲੋਕ ਵਿਸ਼ਵਾਸ ਨਹੀਂ ਕਰਦੇ। Congress ਪਾਰਟੀ ਕਿਸੇ ਲੋਕਲ ਉਮੀਦਵਾਰ ਨੂੰ ਟਿਕਟ ਦੇ ਕੇ ਨਵਾਜੇ ਤੇ ਇਹ ਸੀਟ ਜਿਹੜੀ Congress ਦੀ ਝੋਲੀ ਪੈ ਸਕਦੀ ਹੈ।